Sarbjit sangrurvi ਦੀ ਕਵਿਤਾ। ਪਾਣੀ ਲੱਗਦਾ ਕਿਆਰੀ ਨੂੰ, ਪਾਣੀ ਲੱਗਦਾ ਕਿਆਰੀ ਨੂੰ, ਪਾਣੀ ਲੱਗਦਾ ਕਿਆਰੀ ਨੂੰ, ਪਾਣੀ ਲੱਗਦਾ ਕਿਆਰੀ ਨੂੰ। ਇੱਕ ਵਾਰੀ ਤੂੰ ਮਿਲ ਜਾ, ਇੱਕ ਵਾਰੀ ਤੂੰ ਮਿਲ ਜਾ, ਵੇ ਆ ਕੇ ਕਰਮਾਂ ਮਾਰੀ ਨੂੰ, ਕਰਮਾਂ ਮਾਰੀ ਨੂੰ। ਪਾਣੀ ਲੱਗਦਾ ਕਿਆਰੀ ਨੂੰ, ਪਾਣੀ ਲੱਗਦਾ ਕਿਆਰੀ ਨੂੰ। ਰੋਇਆਂ ਕੁਝ ਨਾ ਹੋਣਾ ਏ, ਰੋਇਆਂ ਕੁਝ ਨਾ ਹੋਣਾ ਏ, ਰੋਇਆਂ ਕੁਝ ਨਾ ਹੋਣਾ ਏ, ਰੋਇਆਂ ਕੁਝ ਨਾ ਹੋਣਾ ਏ। ਹੱਸ ਦਿਨ ਤੂੰ ਕੱਟ ਲੈ, ਹੱਸ ਦਿਨ ਤੂੰ ਕੱਟ ਲੈ, ਜੋ ਹੱਥ ਤੇਰੇ ਕਿਉਂ ਖੋਹਣਾ ਏ, ਕਿਉਂ ਖੋਹਣਾ ਏ। ਰੋਇਆਂ ਕੁਝ ਨਾ ਹੋਣਾ ਏ, ਰੋਇਆਂ ਕੁਝ ਨਾ ਹੋਣਾ ਏ, ਰੋਇਆਂ ਕੁਝ ਨਾ ਹੋਣਾ ਏ, ਰੋਇਆਂ ਕੁਝ ਨਾ ਹੋਣਾ ਏ। ਹੱਸ ਦਿਨ ਤੂੰ ਕੱਟ ਲੈ, ਹੱਸ ਦਿਨ ਤੂੰ ਕੱਟ ਲੈ, ਜੋ ਹੱਥ ਤੇਰੇ ਕਿਉਂ ਖੋ।